ਹਾਂਜੀ, ਆਪਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਵਿਰਾਟ ਰੂਪ ਕਈ ਵਾਰੀ ਦੇਖਿਆ, ਜਾਂ ਇਹ ਕਹਿ ਲਓ ਵੀ ਆਪਾਂ ਵਿਰਾਟ ਰੂਪ ਦੀ ਇੱਕ ਝਲਕ ਕਈ ਵਾਰੀ ਦੇਖੀ ਆ। ਅੱਜ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਸੂਖਮ ਰੂਪ ਦੀ ਝਲਕ ਦੇਖਦੇ ਹਾਂ, ਕਿਉਂਕਿ ਇਹ ਉਹ ਰੂਪ ਆ ਜਿੱਥੇ ਤੱਕ ਇਨਸਾਨ ਪਹੁੰਚਿਆ। ਇਹ ਤੋਂ ਅੱਗੇ ਕੈਸੀ ਦੁਨੀਆ ਜਾਂ ਇਹ ਤੋਂ ਅੱਗੇ ਕੀ ਖੇਡ ਆ, ਇਹ ਤੋਂ ਅੱਗੇ ਕੀ ਵਰਤਾਰਾ, ਉਹ ਪ੍ਰਮਾਤਮਾ ਜਾਣਦਾ। ਪਰ ਕਿਉਂਕਿ ਪ੍ਰਮਾਤਮਾ ਬੜਾ ਬੇਅੰਤ ਆ, ਸੋ ਇਹ ਇਨਸਾਨ ਦੀ ਸੋਚ ਦਾ ਜਾਂ ਇਨਸਾਨ ਦੇ ਦਾਇਰੇ ਦਾ ਅੰਤ ਹੋ ਸਕਦਾ, ਪਰ ਇਹ ਪ੍ਰਮਾਤਮਾ ਦੀ ਦੁਨੀਆ ਦਾ ਅੰਤ ਨਹੀਂ ਹੈਗਾ। ਸੋ ਇਹ ਤੋਂ ਅੱਗੇ ਬਹੁਤ ਕੁਛ ਆ, ਹੈ ਨਾ। ਪਰ ਤੁਸੀਂ ਦੇਖੋ ਵੀ ਜਿਹਨੂੰ ਆਪਾਂ ਫੇਲ ਕਪਾਸ ਕਹਿ ਦਿੰਦੇ ਹਾਂ, ਇੱਕ ਬੱਗ ਤੋਂ ਲੈ ਕੇ ਆਪਣੇ ਜਿਹੜੇ ਸਰੀਰ ਦੇ ਛੋਟੇ ਸੈੱਲ ਨੇ ਜਾਂ ਉਹ ਨਿੱਕੇ ਨਿੱਕੇ ਟਿਸ਼ੂ ਨੇ ਜਿਹੜੇ, ਹੈ ਨਾ। ਪਰ ਕਮਾਲ ਦੀ ਖੇਡ ਆ ਵਾਹਿਗੁਰੂ ਦੀ, ਕਮਾਲ ਦੀ ਖੇਡ। ਇਹ ਸੋਚੋ ਵੀ ਇਨਸਾਨ ਨੇ ਤਾਂ ਇਹ ਚੀਜ਼ਾਂ ਸਿਰਫ ਆਪਾਂ ਨੂੰ ਦਿਖਾਈਆਂ ਨੇ ਜਾਂ ਦੇਖੀਆਂ ਨੇ, ਹੈ ਨਾ, ਪਰ ਜਿਹਨੇ ਬਣਾਈਆਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਖੇਡ ਦਾ ਸੋਚੋ ਤੁਸੀਂ। ਦੇਖੋ, ਇੱਕ ਪੱਤੇ ਦੇ ਅੰਦਰੋਂ DNA ਜਿਹੜਾ ਕੱਢਿਆ ਸਾਇੰਸ ਨੇ, ਉਹਨੇ ਤਾਂ ਕੱਢਿਆ, ਪਰ ਪਰਮਾਤਮਾ ਨੇ ਜਿਹੜੀ ਇਹ ਖੇਡ ਰਚਾਈ ਆ, ਪਰਮਾਤਮਾ ਨੇ ਜਿਹੜੀ ਇਹ ਦੁਨੀਆ ਬਣਾਈ ਆ, ਕਿਆ ਕਮਾਲ ਕੀਤੀ ਪਈ ਆ। ਇਸੇ ਕਰਕੇ ਆਪਾਂ ਤੁਹਾਨੂੰ ਕਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਬੜਾ ਬੇਅੰਤ ਆ, ਉਹਦੀਆਂ ਖੇਡਾਂ ਅਚਰਜ ਨੇ, ਵਿਸਮਾਦ ਹੋ ਜਾਵੇ ਬੰਦਾ ਜੇ ਇੱਕ ਵਾਰੀ ਸਹੀ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਸੋਚੇ ਸਮਝੇ। ਤਾਂ ਹੀ ਤੁਹਾਨੂੰ ਅਕਸਰ ਹੀ ਕਹੀਦਾ ਕਿ ਵਾਹਿਗੁਰੂ ਦੇ ਉੱਤੇ ਭਰੋਸਾ ਰੱਖੋ, ਉਹ ਬੜਾ ਬੇਅੰਤ ਆ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਉਹਦੇ ਤੇ ਭਰੋਸਾ ਕਰੋ, ਕਿਉਂਕਿ ਕਣ ਕਣ ਦੇ ਵਿੱਚ ਪ੍ਰਮਾਤਮਾ ਵਾਸ ਕਰਦਾ। ਜ਼ਿੰਦਗੀ ਬਹੁਤ ਖੂਬਸੂਰਤ ਆ, ਜਿਉਂਦੇ ਵਸਦੇ ਰਹੋ। ਧੰਨਵਾਦ।